ਪੰਜਾਬ ਦਾ ਸਿਰ ਝੁਕਾਤਾ ਉਹਨੇ।
ਕੀ ਵਰਗੇ ਰੈਂਕ ਦੇ ਆਫੀਸਰਸ ਦਾ ਪਲਾਟ ਸੁਰੱਖਿਅਤ ਨਹੀਂ ਤੇ ਆਮ ਬੰਦੇ ਦੇ ਪਲਾਟ ਦਾ ਕੀ ਬਣਨਾ?
ਤੇ ਇੱਕ ਹੋਰ ਪਿਓ ਧੀ ਹੈਗੇ ਆ, ਭਾਟੀਆ ਸਾਹਿਬ ਤੇ ਉਹਨਾਂ ਦੀ ਬੇਟੀ।
ਠੀਕ ਹੈ ਜੀ।
ਪਿਛਲੇ 12 ਸਾਲਾਂ ਤੋਂ ਦਿਨ ਰਾਤ ਉਹਨਾਂ ਦੋਨਾਂ ਨੇ, ਪਿਓ ਧੀ ਨੇ ਇੱਕ ਕੀਤੀ। ਉਹਨਾਂ ਨੂੰ ਟਿਕਟ ਨਹੀਂ ਦਿੱਤੀ।
ਸਤਿ ਸ਼੍ਰੀ ਅਕਾਲ ਜੀ, GalbaatwithHarry ਵੀ ਤੁਹਾਡਾ ਸਵਾਗਤ ਹੈ।
ਦੇਖੋ, ਅਸੀਂ
ਵੀ ਇਹ ਤਾਂ ਨਹੀਂ, ਮੇਰੀ ਗੱਲ ਦਾ ਗੁੱਸਾ ਨਾ ਕਰਿਓ ਵੀ ਤੁਹਾਨੂੰ ਕੋਈ ਅਹੁਦਾ ਨਹੀਂ ਮਿਲਿਆ, 4 ਸਾਲ ਹੋ ਗਏ, ਤੁਹਾਨੂੰ ਲੱਗਿਆ ਵੀ 6 ਮਹੀਨੇ ਰਹਿ ਗਏ ਪਾਰਟੀ ਦੇ।
ਨਹੀਂ, ਨਹੀਂ, ਦੇਖੋ, ਐ ਹੈ ਕਿ ਅਸੀਂ ਆਪਣੇ ਖੂਨ ਪਸੀਨੇ ਨਾਲ ਸਿੰਜੀ ਸੀ ਪਾਰਟੀ।
ਠੀਕ ਹੈ ਜੀ।
ਮੇਰੇ ਤੇ ਦੇਸ਼ ਧਰੋਹ ਦਾ ਪਰਚਾ ਹੋਇਆ ਸੀ।
ਤੁਹਾਡੇ ਤੇ?
ਹਾਂ।
ਮਤਲਬ ਆਰਮੀ ਵਾਲੇ, ਐਕਸ ਆਰਮੀ ਮੇਜਰ ਦੇ?
ਯੈਸ।
ਕਮਾਲ ਹੋ ਗਈ।
ਅਕਾਲੀਆਂ ਦੇ ਰਾਜ 2014 ਚ।
ਓਕੇ, ਵੀ ਪਾਰਟੀ ਕਰਕੇ?
ਪਾਰਟੀ ਕਰਕੇ।
ਓਕੇ।
ਮੈਂ ਸਫਾਈ ਸੇਵਕਾਂ ਦੇ ਹੱਕ 'ਚ ਲੜ ਰਿਹਾ ਸੀ।
ਠੀਕ ਹੈ ਜੀ।
ਤੇ ਅਕਾਲੀਆਂ ਨੇ ਕਰਵਾਇਆ ਸੀ।
ਠੀਕ ਹੈ ਜੀ।
ਠੀਕ ਹੈ, 8 ਸਾਲ ਚੱਲਿਆ, ਫਿਰ ਉਹ ਕੈਂਸਲ ਹੋਇਆ। ਭੈਣ ਦੀ ਜਿਹੜੀ ਸਟੋਰੀ ਨਿਕਲ ਕੇ ਆ ਰਹੀ ਹੈ ਜਾਂ ਹੋਰ ਜਿਹੜੇ ਆਪਣੇ ਐਮਐਲਏਜ਼ ਦੇ ਆਪਾਂ ਦੇਖਦੇ ਹਾਂ, ਯਾਨੀ ਕਿ ਹੁਣ ਮੈਂ ਪਟਿਆਲਾ ਦਿਹਾਤੀ 'ਚ ਬੈਠਾ, ਇੱਥੇ ਸੱਟਾ ਵੀ ਚੱਲਦਾ, ਇੱਥੇ ਗੈਰ ਕਾਨੂੰਨੀ ਉਗਰਾਹੀ ਵੀ ਹੁੰਦੀ ਹੈ, ਇੱਥੇ ਕਬਜ਼ੇ ਵੀ ਹੋ ਰਹੇ ਹੈ।
ਨਹੀਂ, ਇਹ ਤਾਂ ਮੰਤਰੀ ਦਾ ਇਲਾਕਾ ਹੈ ਜੀ, ਕੈਬਨਿਟ ਮਿਨਿਸਟਰ ਦਾ।
ਜੋ ਮਰਜ਼ੀ ਹੈ ਜੀ, ਸਭ ਚੱਲ ਰਿਹਾ।
ਓਕੇ।
ਸਭ ਚੱਲ ਰਿਹਾ। ਤੇ ਜੇ ਮਿਨਿਸਟਰ ਨਹੀਂ ਰੋਕ ਸਕਦਾ ਤਾਂ ਉਹਨੂੰ ਇਸਤੀਫਾ ਦੇਣਾ ਚਾਹੀਦਾ। ਜੇ ਇਸਤੀਫਾ ਵੀ ਨਹੀਂ ਦਿੰਦਾ ਔਰ ਰੋਕਦਾ ਵੀ ਨਹੀਂ ਹੈ, ਫਿਰ ਤੀਜਾ ਕਾਰਨ ਕੀ ਰਹਿ ਜਾਂਦਾ?
ਇਹ ਹੁਣ ਤੁਸੀਂ ਦੱਸ ਸਕਦੇ ਹੋ।
ਅੰਡਰਸਟੂਡ ਹੈ।
ਵੀ ਇਹ ਵੀ ਹੋ ਸਕਦਾ ਕਈ ਵਾਰੀ ਕੀ ਹੈ, ਜਿਹੜੇ ਨਿਚਲੇ ਲੈਵਲ ਦੇ ਲੋਕ ਜੁੜੇ ਹੁੰਦੇ ਆ ਜੀ, ਵੀ ਉਹ ਗੱਲ ਪਹੁੰਚਣ ਹੀ ਨਹੀਂ ਦਿੰਦੇ। ਮਤਲਬ ਤੁਸੀਂ ਆਪਣੀ ਜ਼ਮੀਰ ਦੀ ਆਵਾਜ਼ ਸੁਣਦੇ ਹੋਏ ਮਤਲਬ ਇਹ ਵੀ ਨਹੀਂ ਰੋਕ ਸਕੇ ਆਪਣੇ ਆਪ ਨੂੰ।
ਬਿਲਕੁਲ ਜੀ, ਹੋਰ ਕੀ ਕਰੀਏ? ਦੇਖੋ, ਮੈਂ ਤਾਂ 2011 ਚ ਪਰਿਵਾਰ ਸਮੇਤ ਕੈਨੇਡਾ ਦੀ ਨਾਗਰਿਕਤਾ ਛੱਡ ਕੇ ਵਾਪਸ ਆਇਆ।
ਓਕੇ, ਲੋਕ ਕੈਨੇਡਾ ਨੂੰ ਭੱਜਦੇ ਆ ਤੇ ਤੁਸੀਂ ਵਾਪਸ ਆ ਗਏ।
ਹਾਂ, ਸਿਰਫ ਔਰ ਸਿਰਫ ਇੱਥੇ ਲੋਕਾਂ ਦੀ ਸੇਵਾ ਕਰਨ ਲਈ। ਦੇਖ ਲਓ, ਕਾਰਪੋਰੇਸ਼ਨ 'ਚ ਟਿਕਟਾਂ ਕਿਹਨਾਂ ਨੂੰ ਮਿਲੀਆਂ ਹੈਗੀਆਂ? ਕੀ ਉਹ 50% ਵੀ ਐਸੇ ਹੈਗੇ ਜਿਨ੍ਹਾਂ ਨੇ ਪਾਰਟੀ ਦੇ ਲਈ ਸੰਘਰਸ਼ ਕੀਤਾ? ਔਰ ਐਸੇ ਐਸੇ ਲੋਕ ਇਹਨਾਂ ਨੇ ਵਾਰਡ ਤੇ ਕਾਰਪੋਰੇਸ਼ਨ ਵਿੱਚ ਉੱਚੇ ਅਹੁਦਿਆਂ ਤੇ ਬਿਠਾ ਤੇ, ਜਿਹੜੇ ਦੂਜੇ ਐਮਸੀਜ਼ ਦੇ ਇਲਾਕੇ ਵਿੱਚ ਜਾ ਕੇ ਲੋਕਾਂ ਤੋਂ ਉਗਰਾਹੀ ਕਰ ਰਹੇ।
ਸਹੀ ਗੱਲ ਹੈ।
ਇੱਥੇ ਤੁਹਾਡੇ ਨਿਊ ਗ੍ਰੀਨ ਪਾਰਕ ਕਲੋਨੀ ਹੈ।
ਠੀਕ ਹੈ ਜੀ।
ਤ੍ਰਿਪੜੀ ਦੇ ਵਿੱਚ।
ਬਿਲਕੁਲ।
ਜੁਲਾਈ 2023 ਦੇ ਵਿੱਚ
ਠੀਕ ਹੈ ਜੀ।
ਲੋਕਾਂ ਨੇ ਮਿਨਿਸਟਰ ਨੂੰ ਉੱਥੇ ਜਾਂਦੇ ਦੇਖਿਆ ਰਾਤ ਨੂੰ ਪ੍ਰਾਈਵੇਟ ਗੱਡੀ 'ਚ।
ਓਕੇ।
ਪ੍ਰਾਈਵੇਟ ਗੱਡੀ 'ਚ।
ਠੀਕ ਹੈ ਜੀ।
ਜਿਹੜਾ ਉੱਥੇ ਸੇਵਾ ਕੇਂਦਰ ਆ, ਉਹਦੇ ਨਾਲ ਹੀ ਖਾਲੀ ਪਲਾਟ ਪਏ ਸੀ। ਖੱਬੇ ਪਾਸੇ ਨੂੰ ਅੰਦਰ ਜਾ ਕੇ ਤੁਸੀਂ ਦੇਖੋ।
ਬਿਲਕੁਲ ਠੀਕ ਹੈ ਜੀ।
ਰਾਤ ਨੂੰ ਮਿਨਿਸਟਰ ਉੱਥੇ ਦਾ ਗੇੜਾ ਕੱਢਦਾ, ਅਗਲੇ ਦਿਨ ਸਵੇਰੇ ਉੱਥੇ ਕਬਜ਼ਾ ਹੋ ਜਾਂਦਾ।
13-14 ਪਲਾਟ ਅਲੱਗ-ਅਲੱਗ ਲੋਕਾਂ ਦੇ, ਇੱਕ ਬੰਦਾ ਆ ਕੇ ਉੱਥੇ ਤਾਰ ਲਾ ਰਿਹਾ। ਲੋਕ ਹੈਰਾਨ ਕਿ ਯਾਰ, ਇਹਨੇ ਕਿਵੇਂ ਸਾਰੇ ਖਰੀਦ ਲਏ?
ਹਾਂ, ਵੀ ਇਕੱਠੇ ਸਾਰੇ ਪਲਾਟ ਖਰੀਦ ਲਏ ਇੱਕ ਬੰਦੇ ਨੇ।
ਰੋਲਾ ਪੈ ਗਿਆ। ਥਾਣੇ ਪਹੁੰਚੀ ਗੱਲ। ਥਾਣੇ ਮਿਨਿਸਟਰ ਦੇ ਬੰਦੇ ਕਬਜ਼ਾਕਾਰੀਆਂ ਦੇ ਹੱਕ ਵਿੱਚ ਭੁਗਤੇ।
ਵੀ ਜਿਨ੍ਹਾਂ ਨੇ ਕਬਜ਼ਾ ਕੀਤਾ, ਉਹ ਮਿਨਿਸਟਰ ਦੇ ਬੰਦੇ ਉਹਨਾਂ ਦੇ ਹੱਕ 'ਚ ਭੁਗਤੇ।
ਉਹਨਾਂ ਦੇ ਹੱਕ ਵਿੱਚ ਭੁਗਤੇ। ਜਦੋਂ ਉਹਨਾਂ ਤੋਂ ਕਾਗਜ਼ ਜਦੋਂ ਮੰਗੇ ਗਏ, ਕਾਗਜ਼ ਪ੍ਰੋਡਿਊਸ ਨਹੀਂ ਕਰ ਸਕੇ। ਫਿਰ ਗੱਲ ਨਿਕਲ ਕੇ ਆਈ ਕਿ ਉਹਨਾਂ ਚੋਂ ਇੱਕ plot Professor SK Bansal, father of an IPS officer, father in law of an IAS officer.
Okay, ਵੀ ਇੱਕ ਪਲਾਟ ਉਹਨਾਂ ਦਾ ਸੀਗਾ।
ਇੱਕ ਪਲਾਟ ਉਹਨਾਂ ਦਾ ਸੀਗਾ। ਦਿੱਲੀ 'ਚ DIG ਆ ਉਹਨਾਂ ਦਾ ਮੁੰਡਾ।
ਓਕੇ, ਵੀ ਜੇ ਐਡੇ ਵੱਡੇ ਬੰਦਿਆਂ ਦੇ ਪਲਾਟ ਸੁਰੱਖਿਅਤ ਨਹੀਂ ਤੇ ਆਮ ਬੰਦੇ ਦੇ ਪਲਾਟ ਦਾ ਕੀ ਬਣੂਗਾ?
ਵੀਨੂ ਬਾਂਸਲ ਨਾਮ ਹੈ ਉਹਦਾ। ਉਸ ਦੇ ਫਾਦਰ ਦਾ ਪਲਾਟ, ਉਸ ਤੇ ਵੀ ਕਬਜ਼ਾ ਹੋ ਗਿਆ ਜੀ। ਇਹ ਤਾਂ ਫਿਰ ਜਦੋਂ ਇਹ ਗੱਲ ਨਿਕਲ ਕੇ ਸਾਹਮਣੇ ਆਈ, ਫੋਨ ਖੜਕੇ ਕਿ ਪਰਚਾ ਕਰੋ, ਪਰਚਾ ਕਰੋ, ਤਾਂ ਭੱਜੇ।
ਓਕੇ, ਆ ਉੱਤੋਂ ਪ੍ਰੈਸ਼ਰ ਬਣਿਆ ਉਧਰੋਂ ਦਿੱਲੀ ਤੋਂ। ਮਤਲਬ ਜੇ ਕੋਈ ਆਮ ਬੰਦਾ ਹੋਏ ਤਾਂ ਕੋਈ ਸੁਣਵਾਈ ਨਾ ਹੁੰਦੀ।
ਕੋਈ ਸੁਣਵਾਈ ਨਹੀਂ ਸੀ ਹੋਣੀ। ਹੋਰ ਕਿੰਨੇ ਕਬਜ਼ੇ ਹੋਏ ਹੈ? ਇਹ ਤਾਂ ਹਜੇ ਇਲੈਕਸ਼ਨ ਤੋਂ ਬਾਅਦ ਗੱਲਾਂ ਨਿਕਲ ਕੇ ਆਣੀਆਂ ਸਾਹਮਣੇ।
2027 ਤੋਂ ਬਾਅਦ ਵੀ।
ਯਾਨੀ ਕਿ ਇੰਨੀ ਹਨੇਰਗਰਦੀ।
ਕੀ ਵਰਗੇ ਰੈਂਕ ਤੇ ਆਫੀਸਰਸ ਦਾ ਪਲਾਟ ਸੁਰੱਖਿਅਤ ਨਹੀਂ ਤੇ ਆਮ ਬੰਦੇ ਦੇ ਪਲਾਟ ਦਾ ਕੀ ਬਣੇਗਾ?
ਯਾਨੀ ਕਿ ਇਸ ਲਈ ਆਪਾਂ ਲੋਕਾਂ ਤੋਂ ਵੋਟਾਂ ਮੰਗ ਰਹੇ ਸੀ।
ਵੀ ਜਿਹੜੇ 2022 ਦੇ ਵਿੱਚ ਇਹਨਾਂ ਨੇ ਮੰਨ ਲਓ ਮੋਬਾਈਲ ਰਿਪੇਅਰ ਵਾਲੇ ਹੋਰ ਲੋਕਾਂ ਨੂੰ ਟਿਕਟਾਂ ਦਿੱਤੀਆਂ, ਵੀ ਅੱਜ ਕੱਲ੍ਹ ਉਹਨਾਂ ਦੇ ਉੱਤੇ ਵੀ ਬਹੁਤ ਕਰਪਸ਼ਨ ਦੇ ਦੋਸ਼ ਲੱਗਦੇ ਆ ਜੀ। ਵੀ ਜੀ।
ਦੇਖੋ, ਮੋਬਾਈਲ ਰਿਪੇਅਰ ਵਾਲਾ ਤਾਂ ਇੱਕ ਸੀਗਾ। ਠੀਕ ਹੈ, ਉਹ ਇਲਾਕਾ ਹੀ ਇਹੋ ਜਿਹਾ ਸੀਗਾ, ਰਿਜ਼ਰਵ ਸੀਟ ਸੀਗੀ ਤੇ ਉਹਨੂੰ ਦੇਤਾ ਇਹਨਾਂ ਨੇ, ਪਰ ਉੱਥੇ ਵੀ ਦੇਖ ਲਓ ਕੀ ਹਾਲ ਹੈ।
ਵੈਸੇ ਆਮ ਇਹ ਸੁਣਨ ਚ ਮਿਲਦਾ, ਕਹਿੰਦੇ ਵੀ ਆਮ ਆਦਮੀ ਪਾਰਟੀ ਕਹਿੰਦੇ 50% ਲੋਕਾਂ ਦੀ ਵੀ ਟਿਕਟ ਕਹਿੰਦੇ ਵੀ ਕੱਟੀ ਜਾਏਗੀ, ਵੀ ਜਿਨ੍ਹਾਂ ਜਿਨ੍ਹਾਂ ਤੇ ਕਰਪਸ਼ਨ ਦੇ ਦੋਸ਼ ਹੈ।
ਟਿਕਟਾਂ ਕੱਟਣ ਨਾਲ ਕੀ ਹੁੰਦਾ ਹੈ?
ਵੀ ਕਹਿੰਦੇ ਨਵੇਂ ਇਮਾਨਦਾਰ ਬੰਦੇ ਲੈ ਕੇ ਆਵਾਂਗੇ ਨਵੇਂ।
ਤੁਸੀਂ ਆਪ ਤੁਸੀਂ ਆਪ ਤਾਂ ਪਹਿਲਾਂ ਇਮਾਨਦਾਰ ਹੋ ਜਾਓ ਯਾਰ। ਟੌਪ ਤੇ ਜਿਹੜੇ ਬੰਦੇ ਬੈਠੇ ਆ, ਉਹ ਤਾਂ ਇਮਾਨਦਾਰ ਹੋ ਜਾਣ, ਉਹ ਤਾਂ ਅਸੂਲਾਂ ਤੇ ਖੜੇ ਹੋ ਜਾਣ, ਫਿਰ ਤੁਸੀਂ ਲੈ ਕੇ ਆਓਗੇ। ਜੇ ਟੌਪ ਤੇ ਹੀ ਇਮਾਨਦਾਰ ਨਹੀਂ ਹੈ ਤਾਂ ਫਿਰ
ਟੌਪ ਤੇ ਮੀਨਸ ਵੀ ਕਿੱਥੇ?
ਜਿਹੜੀ ਟੌਪ ਲੀਡਰਸ਼ਿਪ ਹੈ ਜਿਹੜੀ, ਮੁੱਖ ਮੰਤਰੀ ਵੀ ਅਸੂਲਾਂ ਤੇ ਪਹਿਰਾ ਦੇਵੇ।
ਪਾਰਟੀ ਪ੍ਰਧਾਨ ਜਾਂ ਮੁੱਖ ਮੰਤਰੀ ਦੀ ਗੱਲ ਕਰਦੇ ਹੋ?
ਦੇ ਰਿਹਾ ਉਹ ਅਸੂਲਾਂ ਤੇ ਪਹਿਰਾ?
ਕੀ ਲੋਕਾਂ ਦੇ ਹੱਕ ਸੁਰੱਖਿਅਤ ਨੇ? ਕੀ ਲੋਕਤਾਂਤਰਿਕ ਜਾਂ ਸੰਵਿਧਾਨਿਕ ਹੱਕ ਸੁਰੱਖਿਅਤ ਹੈ ਲੋਕਾਂ ਦੇ?
ਨਹੀਂ, ਕਿਸ ਤਰ੍ਹਾਂ ਦੀ ਮਤਲਬ ਤੁਸੀਂ ਚਾਹੁੰਦੇ ਹੋ ਵੀ ਕੀ ਮਤਲਬ ਮੁੱਖ ਮੰਤਰੀ ਕੀ ਕਰੇ? ਵੀ ਜਿਵੇਂ ਕਰਪਸ਼ਨ ਲਾ ਕੇ ਚੱਲੋ, ਉਹ ਕਹਿੰਦੇ ਵੀ ਅਸੀਂ ਕਰਪਸ਼ਨ ਤੇ ਕੰਮ ਕਰ ਲਿਆ, ਯੁੱਧ ਨਸ਼ੇ ਵਿਰੁੱਧ ਉਹਨਾਂ ਨੇ ਮੂਵਮੈਂਟ ਚਲਾਈ ਹੈ ਕਿ ਸੈਂਕੜੇ FIRs ਹੋ ਗਈਆਂ ਜੀ।
ਸੈਂਕੜੇ FIRs ਤਾਂ ਪਹਿਲਾਂ ਵੀ ਹੁੰਦੀਆਂ ਸੀਗੀਆਂ।
ਸਕੂਲਾਂ ਦੇ ਵਿੱਚ ਆਦਰਸ਼ ਸਕੂਲ ਬਣਾਏ ਜੀ, ਹਰ ਤਰ੍ਹਾਂ ਦਾ ਕਹਿੰਦੇ ਕੰਮ ਕੀਤਾ ਜਾ ਰਿਹਾ।
ਆਦਰਸ਼ ਸਕੂਲ ਠੀਕ ਹੈ, ਪਰ ਆਦਰਸ਼ ਸਕੂਲਾਂ ਵਿੱਚ ਵੀ ਕਿੰਨਾ ਕੁ ਕੰਮ ਹੋਇਆ ਹੈ? ਤੁਸੀਂ ਦੇਖੋ ਕਿ ਜਿਹੜੇ ਟੀਚਰ ਕੱਚੇ ਲਾਏ ਹੋਏ ਸੀ, ਕੀ ਉਹਨਾਂ ਨੂੰ ਪੱਕਾ ਕੀਤਾ ਗਿਆ?
ਔਰ PRTC?
PRTC ਦਾ ਸਟਾਫ ਕੀ ਪੱਕਾ ਹੋਇਆ ਹੈ? ਜਾਂ ਹੋਰ ਜਿਹੜੇ ਸਪੈਸ਼ਲ ਐਜੂਕੇਟਰਸ ਸੀਗੇ, ਕੀ ਉਹ ਪੱਕੇ ਹੋਏ ਹੈ? ਜਾਂ ਲਾਈਨਮੈਨ ਜਿਹੜੇ ਸੀਗੇ, ਜਿਨ੍ਹਾਂ ਨੂੰ ਅੱਗੇ ਲਾ ਕੇ ਅਸੀਂ ਅੰਦੋਲਨ ਕਰ ਰਹੇ ਸੀਗੇ, ਕੀ ਉਹ ਪੱਕੇ ਹੋਏ ਹੈ? ਪਿਛਲੀ ਵਾਰੀ ਇੱਕ ਲਾਈਨਮੈਨ ਨੂੰ ਭਦੌੜ ਤੋਂ ਟਿਕਟ ਵੀ ਦਿੱਤੀ ਸੀ, ਉਹਨਾਂ ਨੂੰ ਯੂਜ਼ ਕੀਤਾ ਅਸੀਂ, ਕੀ ਉਹ ਪੱਕੇ ਹੋਏ ਹੈ? ਕੀ ਜਿਹੜਾ ਸ਼ੋਸ਼ਣ ਹੋ ਰਿਹਾ ਹੈ ਲੇਬਰ ਕਲਾਸ ਦਾ, ਕੀ ਉਹ ਖਤਮ ਹੋਇਆ ਹੈ? ਸਰਕਾਰੀ ਅਦਾਰਿਆਂ ਦੇ ਵਿੱਚ ਕੀ ਤੁਸੀਂ ਸਾਰੀ ਦੀ ਸਾਰੀ ਵਰਕਫੋਰਸ ਜਿਹੜੀ ਆ ਉਹ ਪੱਕੀ ਕਰਤੀ? ਤੁਸੀਂ ਬੇਸ਼ੱਕ ਉਹਨਾਂ ਨੂੰ ਪੂਰੀਆਂ ਤਨਖਾਹਾਂ ਨਾ ਦਿਓ, ਪੱਕੇ ਤਾਂ ਕਰ ਦਿਓ ਯਾਰ। ਘੱਟੋ ਘੱਟ ਜਿਹੜੇ ਠੇਕੇਦਾਰ ਉਹਨਾਂ ਦਾ ਸ਼ੋਸ਼ਣ ਕਰਦੇ ਹੈ, ਉਹ ਤਾਂ ਨਾ ਹੋਵੇ।
ਨਹੀਂ, ਇਹ ਵਾਅਦੇ ਕਰਕੇ ਸਰਕਾਰ ਬਣਾਈ ਗਈ ਸੀ ਵੀ ਅਸੀਂ ਉਹਨਾਂ ਨੂੰ ਪੱਕੇ ਕੀਤਾ ਕਰਾਂਗੇ।
ਔਰ ਤੁਹਾਡੇ ਵਲੰਟੀਅਰਸ ਦਾ ਕੀ ਕਸੂਰ ਹੈ ਕਿ ਉਹਨਾਂ ਨੇ ਦਿਨ ਰਾਤ ਤੁਹਾਡੇ ਲਈ ਕੀਤਾ? ਤੁਸੀਂ ਉਹਨਾਂ ਦੇ ਹੀ ਵਫਾਦਾਰ ਨਹੀਂ, ਤੁਸੀਂ ਪੰਜਾਬ ਦੇ ਵਫਾਦਾਰ ਕਿਵੇਂ ਹੋਵੋਗੇ?
ਮੇਨ ਗੱਲ ਤਾਂ ਇਹ ਹੈ ਜੀ, ਮਤਲਬ ਗੱਲ ਹੈ ਵੀ ਜਿਹੜਿਆਂ ਨੇ ਪਾਰਟੀ ਲਈ ਮਿਹਨਤ ਕੀਤੀ ਵੀ ਉਹ ਖੁਸ਼ ਨਹੀਂ ਹੈ ਤਾਂ ਪਾਰਟੀ ਤੋਂ।
ਲੋਕਾਂ ਦੇ ਘਰ ਪਰਿਵਾਰ ਰੁੱਲ ਗਏ। ਇੱਥੇ ਰਾਜਕੁਮਾਰ ਹੈ ਇੱਕ।
ਅੱਛਾ ਜੀ।
ਉਹਨੂੰ ਜਦੋਂ ਮੈਂ ਕਹਿਣਾ, "ਰਾਜਕੁਮਾਰ, ਤੂੰ ਆਪਣਾ ਕੰਮ ਕਰ ਲੈ, ਆਪਣਾ ਕੰਮ ਕਰ ਲੈ," ਉਹ ਪਾਰਟੀ ਦਾ ਕੰਮ ਕਰਿਆ ਕਰਦਾ ਸੀ। ਕਹਿੰਦਾ, "ਨਹੀਂ ਵੀਰ ਜੀ, ਇੱਕ ਵਾਰੀ ਪਾਰਟੀ ਦੀ ਸਰਕਾਰ ਬਣ ਜੇ, ਇੱਕ ਵਾਰੀ ਪਾਰਟੀ ਦੀ ਸਰਕਾਰ ਬਣ ਜੇ।" ਉਹ ਪਾਰਟੀ ਦੀ ਸਰਕਾਰ ਬਣ ਗਈ, ਸਰਕਾਰ ਨੇ ਪੁੱਛਿਆ ਤੱਕ ਨਹੀਂ ਉਹਨੂੰ।
ਅਗਲੇ ਦੇ ਮਨ 'ਚ ਇੱਛਾਵਾਂ ਹੁੰਦੀਆਂ ਵੀ ਮੈਨੂੰ ਵੀ ਕੋਈ ਨਾ ਕੋਈ, ਚਲੋ MC ਜਾਂ ਕੋਈ ਜਿਹੜੇ ਇਹੋ ਜਿਹੇ ਵਲੰਟੀਅਰ ਬਣਾਂਗੇ ਤਾਂ ਹੀ ਅਗਲਾ ਮਿਹਨਤ ਕਰਦਾ ਹੈ।
ਇੱਕ ਇੱਥੇ ਵਿੱਚ ਸਾਡੇ ਨਾਲ ਦੀ ਕਲੋਨੀ ਹੈ, ਉੱਥੇ ਇੱਕ ਲੜਕਾ ਪੰਜਾਬ ਦਾ ਸਭ ਤੋਂ ਯੰਗੈਸਟ ਕੈਂਡੀਡੇਟ ਸੀ ਜੀ MC ਦਾ।
ਓਕੇ, 2017 ਦੇ ਵਿੱਚ।
17 ਦੇ ਵਿੱਚ। ਤੁਸੀਂ ਉਸ ਟਾਈਮ ਦੇਖ ਲਓ, ਅਕਾਲੀਆਂ ਕਾਂਗਰਸੀਆਂ ਦਾ ਕਿੰਨਾ ਦਬਦਬਾ ਸੀ। ਉਸਨੇ ਉਸ ਟਾਈਮ ਜੰਗ ਲੜੀ।
ਠੀਕ ਹੈ ਜੀ।
22 ਦੇ ਵਿੱਚ ਆਂਦੇ ਆਂਦਿਆਂ, ਹੁਣ 22 ਤਾਂ ਦੇਖੋ ਇਹਨਾਂ ਨੇ ਘਸਾਈ ਕਰਾਈ ਕਿ ਬਈ 3 ਸਾਲ ਬਾਅਦ ਜਾ ਕੇ MC elections ਕਰਾਈਆਂ। ਲੋਕਾਂ ਨੂੰ ਚੰਗਾ ਘਸਾਇਆ ਇਹਨਾਂ ਨੇ।
ਬਿਲਕੁਲ ਠੀਕ ਹੈ।
ਔਰ ਉਸ ਦੇ ਬਾਵਜੂਦ ਉਸ ਬੱਚੇ ਨੂੰ ਟਿਕਟ ਨਹੀਂ ਦਿੱਤੀ।
ਜਿਹਨੇ 2017 'ਚ ਫਾਈਟ ਕੀਤੀ ਅਕਾਲੀ ਕਾਂਗਰਸੀ ਖਿਲਾਫ, ਉਹਨੂੰ ਟਿਕਟ ਨਹੀਂ ਦਿੱਤੀ।
ਉਹਨੂੰ ਟਿਕਟ ਨਹੀਂ ਦਿੱਤੀ। ਉਹ ਬੱਚਾ ਨਿਰਾਸ਼ ਹੋ ਕੇ ਕੈਨੇਡਾ ਚਲਾ ਗਿਆ।
ਠੀਕ ਹੈ।
ਇੱਥੇ ਇੱਕ ਹੋਰ ਪਿਓ ਧੀ ਹੈਗੇ ਹੈ, ਭਾਟੀਆ ਸਾਹਿਬ ਤੇ ਉਹਨਾਂ ਦੀ ਬੇਟੀ।
ਠੀਕ ਹੈ ਜੀ।
ਪਿਛਲੇ 12 ਸਾਲਾਂ ਤੋਂ ਦਿਨ ਰਾਤ ਉਹਨਾਂ ਦੋਨਾਂ ਨੇ, ਪਿਓ ਧੀ ਨੇ ਕੀਤੀ। ਉਹਨਾਂ ਨੂੰ ਟਿਕਟ ਨਹੀਂ ਦਿੱਤੀ।
ਕਿਸੇ ਨਾਲ ਸੱਤ-ਸੱਤ ਟਿਕਟਾਂ ਦਾ ਵਾਅਦਾ ਸੀ ਜੀ।
ਅੱਛਾ।
ਕਿ ਵੀ ਤੁਸੀਂ ਸਾਨੂੰ ਜਿਤਾਓ, ਇਹ ਸੱਤ ਵਾਰਡ ਤੁਹਾਡੇ ਤੇ ਇਸ 'ਚ ਐਮਸੀ ਟਿਕਟ ਤੁਹਾਡੀ ਮਰਜ਼ੀ ਦੀ ਹੋਏਗੀ। ਜਿੱਤਣ ਤੋਂ ਬਾਅਦ ਤੂੰ ਕੌਣ ਤੇ ਮੈਂ ਕੌਣ। ਕਿਸੇ ਨਾਲ ਪੰਜ ਟਿਕਟਾਂ ਦਾ ਵਾਅਦਾ ਸੀ। ਜਿੱਤਣ ਤੋਂ ਬਾਅਦ ਤੂੰ ਕੌਣ ਤੇ ਮੈਂ ਕੌਣ।
ਵੀ ਤੁਸੀਂ ਗਰਾਊਂਡ ਮਤਲਬ ਤੇ ਇੱਕ ਵਰਕ ਕਰੋ ਤੁਸੀਂ ਲੋਕ।
ਯਾਨੀ ਕਿ ਜਿੱਤਣ ਤੋਂ ਬਾਅਦ ਇਹ ਕਹਿੰਦੇ ਕਿ ਜੀ ਅਸੀਂ ਤਾਂ ਮਾਲਕ ਅਸੀਂ ਹਾਂ, ਤੁਸੀਂ ਪਿੱਛੇ ਹੋ ਜਾਓ ਸਾਰੇ।
ਮਤਲਬ ਵਲੰਟੀਅਰ ਦੀ ਭਾਵਨਾ ਨਾਲ ਖਿਲਵਾੜ ਹੈ।
ਅਸੀਂ ਚੋਰ ਨੂੰ ਚਾਹਾਂਗੇ ਚੋਰ ਨੂੰ ਲਿਆਵਾਂਗੇ, ਡਾਕੂ ਨੂੰ ਚਾਹਾਂਗੇ ਡਾਕੂ ਨੂੰ ਲਿਆਵਾਂਗੇ। ਅਸੀਂ ਉਹਨਾਂ ਦੇ ਥਰੂ ਕਮਾਈਆਂ ਕਰਨੀਆਂ, ਤੁਸੀਂ ਕੀ ਦੇਣਾ ਸਾਨੂੰ?
ਸਹੀ ਗੱਲ।
ਅਸੀਂ ਕੋਈ ਗਲਤ ਕੰਮ ਕਰਦੇ ਹਾਂ, ਤੁਸੀਂ ਬੋਲਣ ਲੱਗ ਜਾਂਦੇ ਹੋ।
ਤੁਸੀਂ ਗਲਤ ਨੂੰ ਗਲਤ ਕਹਿੰਦੇ ਹੋ ਨਾ। ਫਿਰ ਤਾਂ ਜਿੰਨੇ ਲੋਕਾਂ ਨੇ ਮਤਲਬ ਦਿਲ ਤੋਂ ਭਾਵਨਾ ਨਾਲ ਕੰਮ ਕੀਤਾ ਉਹਨਾਂ ਦੀ
ਵੱਡਾ ਖਿਲਵਾੜ ਹੋਇਆ।
ਵੀ ਇਹ ਪਤਾ ਪਹਿਲਾਂ ਨਹੀਂ ਲੱਗਿਆ ਜੀ, ਆਪਾਂ ਇੰਨੇ ਸਾਲਾਂ ਦੇ ਕੰਮ ਕਰ ਰਹੇ ਹਾਂ, ਵੀ ਹੁਣ ਹੀ ਆ ਕੇ ਦੇਖੋ ਪਤਾ ਲੱਗਦਾ ਹੈ।
ਦੇਖੋ ਜੀ, ਬੜੀ ਵਾਰੀ ਐਂ ਹੁੰਦਾ ਕਿ ਬੰਦੇ ਦੇ ਅਸਲੀ ਜਿਹੜੀ ਉਹਦਾ ਕੈਰੈਕਟਰ ਹੈ ਜਾਂ ਉਹਦੀ ਜੋ ਪਰਸਨੈਲਿਟੀ ਹੈ, ਉਹ ਕਿਸ ਸਿਚੁਏਸ਼ਨ 'ਚ ਕਿਵੇਂ ਬਿਹੇਵ ਕਰੇਗੀ, ਉਹ ਸਿਚੁਏਸ਼ਨ ਆਉਣ ਤੇ ਹੀ ਪਤਾ ਚੱਲਦੀ ਹੈ। ਸੋ ਉਹ ਜਦੋਂ ਸਿਚੁਏਸ਼ਨ ਆਈ, ਉਸ ਟਾਈਮ ਇਹ ਲੋਕ ਬਦਲ ਗਏ ਜ਼ਿਆਦਾਤਰ।
ਵੀ ਆਫਟਰ 2022, ਮਤਲਬ ਇਲੈਕਸ਼ਨ ਜਿੱਤਣ ਤੋਂ, ਸਰਕਾਰ ਬਣਾਉਣ ਤੋਂ ਬਾਅਦ। ਵੀ ਇਹ ਤੁਹਾਡੀ ਵੈਸੇ ਬੇਸਿਕਲੀ ਤੁਹਾਡੀ ਪਾਰਟੀ ਨੂੰ ਹੀ ਅਕਾਲੀ ਕਾਂਗਰਸੀਆਂ ਨੇ ਛੱਡ ਕੇ ਆਏ ਲੋਕਾਂ ਨੇ ਇੱਕ ਤਰੀਕੇ ਨਾਲ ਹਾਈਜੈਕ ਹੀ ਕਰ ਲਿਆ।
ਬਿਲਕੁਲ, ਤੁਸੀਂ ਦੇਖੋ ਨਾ ਕਿ ਵੀ ਅੱਜ ਕਿਹੜੇ ਲੋਕ ਉੱਪਰ ਬੈਠੇ ਨੇ। ਜਿੰਨੇ ਵੀ ਉੱਤੇ ਅਹੁਦੇਦਾਰ ਬੈਠੇ ਨੇ ਜੀ, ਉਹ ਕਦੋਂ ਆਏ ਨੇ?
ਜ਼ਿਆਦਾਤਰ ਉਹੀ ਲੋਕ ਹੈ। ਉਹ ਦੂਜੀ ਪਾਰਟੀਆਂ ਤੋਂ ਆਏ ਲੋਕ ਹੀ ਹੈ। 2022 ਤੋਂ ਕੁਝ ਸਮਾਂ ਪਹਿਲਾਂ ਹੀ ਆਏ ਆ।
ਹਾਂ, ਜਿੰਨੇ ਵੀ ਉੱਪਰ ਬੈਠੇ ਨੇ ਤੇ ਜਿਹੜੇ 2012 ਚ ਚੱਲੇ ਸੀ, ਉਹ ਕਿੱਥੇ ਆ ਅੱਜ? ਕੀ ਇਹ ਠੀਕ ਹੈ? ਕੀ ਇਹ ਅਸੂਲਨ ਠੀਕ ਹੈ? ਕੀ ਇਹਦੇ ਨਾਲ ਪਾਰਟੀ ਦੇ ਸਿਧਾਂਤਾਂ ਤੇ ਪਹਿਰਾ ਦਿੱਤਾ ਜਾਏਗਾ?
ਨਹੀਂ, ਵੈਸੇ ਕਾਰਨ ਕਿਉਂ ਬਣਿਆ ਜੀ, ਕਿਉਂ ਦਿੱਤੀਆਂ ਗਈਆਂ? ਤੁਸੀਂ ਮਤਲਬ ਕੀ ਦਾ ਕੋਈ ਐਨਾਲਾਈਜ਼ ਤਾਂ ਕੀਤਾ ਹੋਣਾ ਨਾ ਵੀ ਜਿਹੜੇ ਪੁਰਾਣੇ 12, 10-10 ਸਾਲ ਦੇ ਕੰਮ ਕਰਦੇ ਲੋਕਾਂ ਨੂੰ ਛੱਡ ਕੇ ਇੱਕ 3 ਮਹੀਨੇ ਪੁਰਾਣੇ ਬੰਦੇ ਨੂੰ ਟਿਕਟ ਦੇ ਦਿਓ। ਹਰ ਹਲਕੇ 'ਚ ਹੋਇਆ, ਕੋਈ ਇੱਕ ਅੱਧੀ ਜਗ੍ਹਾ ਨਹੀਂ ਹੋਇਆ।
ਕਿਉਂਕਿ ਆਪਾਂ ਆਪਣੇ ਅਸੂਲ ਹੀ ਛੱਡ ਤੇ। ਆਪਾਂ ਸਿਰਫ ਆਪਣੀ ਤਾਨਾਸ਼ਾਹੀ ਜਾਂ ਆਪਣਾ ਜਿਹੜਾ ਕੰਟਰੋਲ ਹੈ ਉਹ ਕਾਇਮ ਰਵੇ, ਉਹਦੇ ਲਈ ਜਿੰਨੇ ਵੀ ਕੋਈ ਬੋਲਣ ਵਾਲੇ ਸੀ ਉਹਨਾਂ ਨੂੰ ਕੱਢਤਾ।
ਸਟੇਟਾਂ 'ਚ ਜਾ ਕੇ ਵੀ ਕੰਮ ਕਰਦੇ ਰਹੇ ਹੋ ਲੁਥਰਾ ਸਾਹਿਬ, ਜਿਵੇਂ ਆਮ ਲੋਕਾਂ ਦੀ ਡਿਊਟੀਆਂ ਲੱਗਦੀਆਂ ਰਹੀਆਂ?
ਬਿਲਕੁਲ ਕੀਤਾ ਜੀ। ਬਿਲਕੁਲ ਕੀਤਾ। ਦੋ ਵਾਰੀ ਗੁਜਰਾਤ ਗਏ ਸੀ ਅਸੀਂ।
ਠੀਕ ਹੈ ਜੀ।
ਉੱਥੇ ਕੰਮ ਕਰਕੇ ਆਏ ਹਾਂ।
ਠੀਕ ਹੈ ਜੀ।
ਦਿੱਲੀ ਤਾਂ ਕਿੰਨੀ ਵਾਰੀ ਗਏ ਹਾਂ। ਹੁਣ ਵੀ ਦਿੱਲੀ ਵਿੱਚ ਸਵਾ ਮਹੀਨਾ ਮੈਂ ਰਿਹਾ।
ਠੀਕ ਹੈ ਜੀ।
ਈਵਨ ਉੱਥੇ ਮੈਂ ਆਪਣੇ ਵੱਲੋਂ ਹੁਣ ਕੁਝ ਵਲੰਟੀਅਰਸ ਹੁੰਦੇ ਆ ਜਿਹੜੇ ਗਰੀਬ ਹੁੰਦੇ ਆ ਵਿਚਾਰੇ, ਉਹਨਾਂ ਨੂੰ ਤਨਖਾਹ ਦੇ ਕੇ ਵੀ ਕੰਮ ਕਰਾਇਆ।
ਨਹੀਂ, ਤੁਹਾਨੂੰ ਪਾਰਟੀ ਪੇ ਕਰਦੀ ਸੀ ਖਰਚਾ ਰਹਿਣ ਸਹਿਣ ਦਾ ਕੁਝ?
<laughs> ਕਿਧਰੇ ਕੋਈ ਚੰਗਾ ਕੈਂਡੀਡੇਟ ਹੋਵੇ ਤਾਂ ਔਰ ਉਹਦੇ ਕੋਲ ਕੋਈ ਫਾਲਤੂ ਐਕੋਮੋਡੇਸ਼ਨ ਹੋਏ ਤਾਂ ਉਹ ਉੱਥੇ ਰੱਖ ਲੈਂਦੇ ਸੀ।
ਠੀਕ ਹੈ।
ਠੀਕ ਹੈ, ਨਹੀਂ ਤਾਂ ਇਹ ਸਾਰਾ ਕੁਝ ਤੁਹਾਡੇ ਆਪਣੇ ਤੇ ਹੁੰਦਾ।
ਇਹ ਸਾਰਾ ਮਤਲਬ ਤੁਸੀਂ ਵਲੰਟੀਅਰਸ ਨੇ ਖਰਚਾ ਕਰਨਾ ਹੈ?
ਹਾਂ, ਜੋ ਗੁਜਰਾਤ ਗਏ ਹਾਂ ਅਸੀਂ, ਅਸੀਂ ਆਪ ਖਰਚਾ ਕੀਤਾ। ਉੱਥੇ ਹੋਟਲ 'ਚ ਅਸੀਂ ਆਪ ਜਾਂਦੇ ਹਾਂ, ਅਸੀਂ ਆਪ ਖਰਚਾ ਕੀਤਾ, ਹੋਟਲ 'ਚ ਅਸੀਂ ਆਪ ਰਹੇ ਹਾਂ, ਜਿਹੜਾ ਉੱਥੇ ਪ੍ਰਚਾਰ ਕਰਨਾ ਸੀ ਉਹ ਅਸੀਂ ਆਪ ਕੀਤਾ।
ਸਿਰਫ ਪ੍ਰਚਾਰ ਸਮੱਗਰੀ ਪਾਰਟੀ ਪ੍ਰੋਵਾਈਡ ਕਰਦੀ ਹੈ, ਬਾਕੀ ਸਾਰਾ ਖਰਚਾ ਤੁਸੀਂ ਲੋਕਾਂ ਨੇ ਕਰਨਾ ਹੈ।
ਬਿਲਕੁਲ। ਯਾਨੀ ਕਿ ਅਸੀਂ ਈਵਨ
ਜਿਹੜਾ ਇਹ ਫੰਡ ਇਕੱਠਾ ਕਰਦੇ ਆ, ਫਿਰ ਉਹ ਕਿੱਥੇ ਜਾਂਦਾ? ਜਿਹੜਾ ਪਾਰਟੀ ਇਲੈਕਸ਼ਨ ਫੰਡ ਇਕੱਠਾ ਹੁੰਦਾ ਜੇ
ਉਹ ਇਹ ਜਿਹੜੇ ਤਨਖਾਹੀਏ ਬਿਠਾਏ ਆ ਉੱਤੇ, ਇਹਨਾਂ ਦੀ ਤਨਖਾਹ 'ਚ ਜਾਂਦਾ ਹੈ। ਔਰ ਤੁਸੀਂ ਇਹ ਦੇਖੋ ਕਿ ਬਈ ਕ੍ਰਾਂਤੀਕਾਰੀਆਂ ਦੇ ਉੱਤੇ ਤਨਖਾਹੀਏ ਬਿਠਾਏ ਪਏ ਆ।
ਆਹ ਤੁਸੀਂ ਕ੍ਰਾਂਤੀਕਾਰੀ ਲੋਕ ਹੋ ਜਿਹੜੇ, ਦੇਖੋ, ਅੰਨਾ ਹਜ਼ਾਰੇ ਮੂਵਮੈਂਟ ਜਿਹੜੇ ਸੀ ਉਹ ਕ੍ਰਾਂਤੀਕਾਰੀਆਂ ਨੇ ਲੜੀ।
ਹਾਂ।
ਤੁਸੀਂ ਉਹ ਕ੍ਰਾਂਤੀਕਾਰੀ ਲੋਕ ਹੋ ਜਿਹੜੇ ਉਸ ਮੂਵਮੈਂਟ ਦੇ, ਤੁਸੀਂ ਬੇਸਿਕਲੀ ਅੰਨਾ ਹਜ਼ਾਰੇ ਮੂਵਮੈਂਟ 'ਚ ਜੁੜੇ।
ਹਾਂ, ਬਿਲਕੁਲ।
ਤੁਸੀਂ ਪਾਰਟੀ ਨਹੀਂ ਜੁਆਇਨ ਕੀਤੀ ਬਾਅਦ ਚੋਂ, ਪਾਰਟੀ ਤਾਂ ਬਾਅਦ ਚੋਂ ਬਣੀ ਹੈ।
ਹਾਂ, ਯਾਨੀ ਕਿ ਕ੍ਰਾਂਤੀਕਾਰੀਆਂ ਦੇ ਉੱਤੇ ਤੁਸੀਂ ਤਨਖਾਹੀਏ ਬਿਠਾਏ ਹੋਏ ਆ, ਤੁਸੀਂ ਕੀ ਕਰ ਰਹੇ ਹੋ ਯਾਰ? ਕੀ ਇਹ ਤਰੀਕਾ ਹੈ? ਇੱਕ ਕ੍ਰਾਂਤੀਕਾਰੀ ਦੇ ਉੱਪਰ ਉਸ ਤੋਂ ਵੱਡਾ ਕ੍ਰਾਂਤੀਕਾਰੀ ਹੋਣਾ ਚਾਹੀਦਾ, ਤਾਂ ਉਹ ਕ੍ਰਾਂਤੀਕਾਰੀ ਦੀ ਕਦਰ ਕਰੇਗਾ। ਨਹੀਂ ਤਾਂ ਇਹ ਤਿਗੜਮਬਾਜ਼ੀ ਚੱਲੇਗੀ, ਲੋਕਾਂ ਨੂੰ ਇਹ ਫ੍ਰੀ ਦੇ ਦਿਓ, ਲੋਕਾਂ ਨੂੰ ਉਹ ਫ੍ਰੀ ਦੇ ਦਿਓ।
ਨਹੀਂ, ਇਹਦੇ ਨਾਲ ਸਟੇਟ ਦਾ ਨੁਕਸਾਨ ਹੀ ਹੁੰਦਾ ਜੀ। ਦੇਖੋ, ਲੋਕ ਵੀ ਕਹਿਣ ਲੱਗ ਗਏ ਵੀ ਮਹਿੰਗਾਈ ਦੀ ਦਰ ਘੱਟ ਹੋਣੀ ਚਾਹੀਦੀ ਹੈ।
ਇਹ ਤਾਂ ਤੁਸੀਂ ਚਾਲਾਂ ਚੱਲ ਰਹੇ ਹੋ। ਤੁਸੀਂ ਚਾਲਾਂ ਚੱਲ ਰਹੇ ਹੋ ਕਿ ਭਾਈ ਲੋਕਾਂ ਨੂੰ ਲਾਲਚ ਦੇ ਕੇ ਵੋਟ ਲੈ ਲੈਣੀ ਅਸੀਂ। ਤੁਸੀਂ ਜਿਹੜੇ ਸਵਰਾਜ ਦੀ ਕਿਤਾਬ ਲਿਖੀ, ਉਹ ਖੂਹ ਖਾਤੇ ਮਿੱਟੀ 'ਚ ਮਿਲ ਗਈ। ਠੀਕ ਹੈ, ਤੁਸੀਂ ਬੁੱਧੂ ਬਣਾ ਗਏ ਲੋਕਾਂ ਨੂੰ।
ਸਵਰਾਜ ਤਾਂ ਲਾਗੂ ਹੀ ਨਹੀਂ ਕੀਤਾ ਇਹਨਾਂ ਨੇ।
ਲਾਗੂ ਹੀ ਨਹੀਂ ਕੀਤਾ। ਤੁਸੀਂ ਜਿਹੜੇ ਕਰਪਸ਼ਨ ਦੀ ਗੱਲ ਕਰਦੇ ਸੀ, ਉਹ ਤੁਸੀਂ ਕੁਝ ਨਹੀਂ ਕੀਤਾ। ਤੁਸੀਂ ਨਸ਼ਿਆਂ ਦੀ ਗੱਲ ਕਰਦੇ ਸੀ, ਉਹ ਕੁਝ ਨਹੀਂ ਹੋਇਆ। ਤੁਸੀਂ ਚੰਗੇ ਪ੍ਰਸ਼ਾਸਨ ਦੀ ਗੱਲ ਕਰਦੇ ਸੀ, ਉਹ ਕੁਝ ਨਹੀਂ ਹੋਇਆ। ਤੁਸੀਂ ਦੇਖ ਲਓ, ਉਹ ਕਰਨਲ ਸਾਹਿਬ ਨੂੰ ਚਾਰ ਇੰਸਪੈਕਟਰਾਂ ਨੇ ਕੁੱਟਤਾ, ਪੰਜਾਬ ਸਰਕਾਰ ਦਾ ਕੀ ਰੋਲ ਰਿਹਾ?
ਉੱਥੇ ਸੀਬੀਆਈ
ਕੀ ਇਹੋ ਜਿਹੇ ਐਗਜ਼ਾਮਪਲ ਸੈੱਟ ਕਰਕੇ ਤੁਸੀਂ ਲਾਅ ਐਂਡ ਆਰਡਰ ਜਿਹੜਾ ਉਹਨੂੰ ਵਧੀਆ ਬਣਾਓਗੇ?
ਉਹ ਕਹਿੰਦੇ, ਢਿੱਲੋਂ ਸਾਹਿਬ ਨਾਲ ਸਾਡੀ ਇੰਟਰਵਿਊ ਹੋਈ ਸੀ, ਪੋਡਕਾਸਟ ਹੋਇਆ ਜਿਹੜੇ ਨਾਲ ਸੀ, ਉਹ ਕਹਿੰਦੇ ਸਾਡੇ ਨਾਲ ਮੁੱਖ ਮੰਤਰੀ ਨੇ ਵਾਅਦਾ ਕੀਤਾ ਸੀ, ਭੈਣ ਹੈ ਵੀ ਇਹ ਤੈਨੂੰ 24 ਘੰਟੇ 'ਚ ਇਨਸਾਫ ਮਿਲੇਗਾ। ਕਹਿੰਦੇ ਵੀ ਅਸੀਂ ਉਹ ਅੱਜ ਤੱਕ ਇਨਸਾਫ ਵੇਟ ਹੀ ਕਰ ਰਹੇ ਹਾਂ ਉਸ ਇਨਸਾਫ ਦੀ।
ਤੁਸੀਂ ਦੱਸੋ ਕਿ ਕੀ ਜੋ ਰੋਲ ਉਸ ਕੇਸ ਵਿੱਚ ਭਗਵੰਤ ਮਾਨ ਦਾ ਰਿਹਾ ਹੈ, ਕੀ ਪੰਜਾਬ ਦੇ ਮੁੱਖ ਮੰਤਰੀ ਦਾ ਉਹ ਰੋਲ ਹੋਣਾ ਚਾਹੀਦਾ ਸੀ?
ਇਹ ਕੁਐਸਚਨੇਬਲ ਹੈ।
ਸਾਰੇ ਪੰਜਾਬ ਦਾ ਸਿਰ ਝੁਕਾਤਾ ਉਹਨੇ। ਤੁਹਾਡੇ ਪੰਜਾਬ ਦਾ ਇੱਕ ਸਰਦਾਰ ਫੌਜੀ, ਉਹਦੇ ਨਾਲ ਸਰਵਿੰਗ ਫੌਜੀ, ਉਹਦੇ ਨਾਲ ਐਂ ਕੁੱਟਮਾਰ ਹੋਵੇ, ਚਾਹੇ ਜਿਹੜਾ ਮਰਜ਼ੀ ਹੋਵੇ, ਮੈਂ ਕਹਿੰਦਾ ਤੁਹਾਨੂੰ ਫੌਰਨ ਕਾਰਵਾਈ ਕਰਨੀ ਚਾਹੀਦੀ ਸੀ।
ਉਹ ਤਾਂ ਐਕਸ ਆਰਮੀ ਮੈਨ ਨੇ ਧਰਨਾ ਲਾਇਆ, ਉਹਨਾਂ ਦਾ ਸਾਥ ਦਿੱਤਾ, ਤਾਂ ਮੂਵਮੈਂਟ ਵੱਡੀ ਹੋਈ, ਤਾਂ ਸੀਬੀਆਈ ਇਨਕੁਆਇਰੀ ਮਾਰਕ ਹੋਈ।
ਤੁਸੀਂ ਦੇਖੋ ਕਿ ਇੱਕ ਕਰਨਲ ਦੇ ਨਾਲ ਜੇ ਐਂ ਹੋ ਸਕਦਾ ਹੈ ਤੇ ਆਮ ਲੋਕਾਂ ਨਾਲ ਕੀ ਹੁੰਦਾ ਹੋਏਗਾ, ਥਾਣਿਆਂ ਦੇ ਵਿੱਚ ਕੀ ਹੁੰਦਾ ਹੋਏਗਾ, ਜਾਂ ਜਿਹੜੇ ਐਨਕਾਊਂਟਰਸ ਦਿਖਾਉਂਦੇ ਨੇ ਉਹ ਕਿਹੋ ਜਿਹੇ ਐਨਕਾਊਂਟਰਸ ਹੋਣਗੇ।
ਨਹੀਂ, ਵੈਸੇ ਗਵਰਨਿੰਗ ਕਿਵੇਂ ਦੇਖਦੇ ਹੋ ਵੀ ਤੁਸੀਂ ਹੁਣ ਗਵਰਨਿੰਗ ਚੱਲ ਰਹੀ ਹੈ ਭਗਵੰਤ ਮਾਨ ਨੂੰ, ਕੀ ਕਿੰਨੇ ਨੰਬਰ ਦਿੰਦੇ ਹੋ 10 ਚੋਂ ਤੁਸੀਂ?
4 ਨੰਬਰ।
10 ਚੋਂ 4, ਮਤਲਬ ਬਿਲੋ ਐਵਰੇਜ।
ਬਿਲੋ ਐਵਰੇਜ। ਉਹ 'ਚ ਕਾਬਲੀਅਤ ਨਹੀਂ ਹੈ ਪ੍ਰਸ਼ਾਸਨ ਨੂੰ ਸੁਚਾਰੂ ਰੂਪ ਚ ਚਲਾਉਣ ਦੀ, ਭ੍ਰਸ਼ਟਾਚਾਰ ਨੂੰ ਖਤਮ ਕਰਨ ਦੀ, ਨਸ਼ੇ ਖਤਮ ਕਰਨ ਦੀ ਜਾਂ ਲਾਅ ਐਂਡ ਆਰਡਰ ਇੰਪਰੂਵ ਕਰਨ ਦੀ ਨਹੀਂ ਹੈ।
ਵੀ ਤੁਸੀਂ ਉਹਨਾਂ ਨੂੰ ਕਾਬਲ ਮੁੱਖ ਮੰਤਰੀ ਸਮਝਦੇ
ਜਿਹੜਾ ਬੰਦਾ ਆਪਣੇ ਪਾਰਟੀ ਦੇ ਵਲੰਟੀਅਰਸ ਨੂੰ ਹੀ ਨਹੀਂ ਮਿਲਦਾ, ਐਮਐਲਏਜ਼ ਨੂੰ ਨਹੀਂ ਮਿਲਦਾ, ਫੋਨ ਨਹੀਂ ਅਟੈਂਡ ਹੁੰਦੇ। ਤੁਸੀਂ ਦੇਖੋ ਕਿ ਮੇਰਾ ਇੱਕ ਛੋਟਾ ਜਿਹਾ ਇੰਤਕਾਲ ਦਾ ਕੇਸ ਸੀਗਾ।
ਠੀਕ ਹੈ ਜੀ।
ਮੈਂ ਮਿਨਿਸਟਰ ਨੂੰ ਪੂਰੀ ਫਾਈਲ ਬਣਾ ਕੇ ਦਿੱਤੀ ਕਿ ਜੀ ਇਹ FCR ਚ ਭੇਜਣੀ ਹੈ ਤੇ ਉੱਥੋਂ ਰਿਕਮੈਂਡ ਹੋ ਕੇ ਆਏਗੀ ਤੇ ਕਰੈਕਸ਼ਨ ਹੋਏਗੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਮਿਨਿਸਟਰ ਸਾਹਿਬ ਨੇ ਮੇਰੀ ਫਾਈਲ ਹੀ ਰੋਲਤੀ।
ਅੱਛਾ ਜੀ।
3-4 ਮਹੀਨੇ ਬਾਅਦ ਮੈਂ ਪੁੱਛਿਆ ਕਿ ਸਰ, ਉਹਦੀ ਡਿਟੇਲ ਦੇ ਦਿਓ ਮੈਨੂੰ। ਕੋਈ ਨਹੀਂ। ਮੇਰੀ ਵਾਈਫ ਦਾ ਇੱਕ ਹੋਰ ਕੇਸ ਸੀਗਾ, ਉਹਨਾਂ ਨਾਲ ਧੱਕਾ ਹੋਇਆ ਸੀ 2002 ਦੇ ਵਿੱਚ। PPSC ਨੇ ਇੱਕ ਫੌਜੀ ਦੇ ਮੌਜੂਦ ਹੁੰਦਿਆਂ ਫੌਜੀ ਦਾ ਬੱਚਾ ਰੱਖ ਲਿਆ ਸੀਗਾ, ਜਿਹੜਾ ਕਿ ਰੂਲਸ ਦੇ ਖਿਲਾਫ ਹੈ।
ਠੀਕ ਹੈ ਜੀ। ਠੀਕ ਹੈ ਜੀ।
ਮੈਂ ਉਹਨਾਂ ਨੂੰ ਐਪਲੀਕੇਸ਼ਨ ਬਣਾ ਕੇ ਦਿੱਤੀ ਕਿ ਜੀ ਐਡਵੋਕੇਟ ਜਨਰਲ ਨੂੰ ਇਹ ਪੁੱਛ ਲਓ ਕਿ ਜੋ PPSC ਨੇ ਕੀਤਾ, ਕੀ ਇਹ ਰੂਲਾਂ ਮੁਤਾਬਕ ਸਹੀ ਹੈ? ਠੀਕ ਹੈ ਜੀ। ਮੈਨੂੰ ਕਹਿੰਦੇ ਜੀ ਅਸੀਂ ਐਡਵੋਕੇਟ ਜਨਰਲ ਨੂੰ ਚਿੱਠੀ ਭੇਜਤੀ। ਹੁਣ ਇਹਨਾਂ ਨੂੰ ਇਹ ਨਹੀਂ ਪਤਾ ਮੇਰੇ ਵਰਗਾ ਬੰਦਾ ਐਡਵੋਕੇਟ ਜਨਰਲ ਦੇ ਦਫ਼ਤਰ ਪਹੁੰਚ ਜਾਊਗਾ। ਮੈਂ ਉੱਥੇ ਜਾ ਕੇ ਪੁੱਛਿਆ, ਉਹ ਕਹਿੰਦੇ ਜੀ ਸਾਡੇ ਕੋਲ ਕੋਈ ਚਿੱਠੀ ਨਹੀਂ ਆਈ। ਮੈਂ ਫੇਰ ਇਹਨਾਂ ਦੇ ਦਫ਼ਤਰ ਤੋਂ ਪੁੱਛਿਆ, ਇਹਨਾਂ ਦਾ ਪਰਸਨਲ ਸੈਕਟਰੀ ਕਹਿੰਦਾ ਜੀ ਤੁਹਾਡੀ ਕੋਈ ਚਿੱਠੀ ਨਹੀਂ ਗਈ।
ਚਿੱਠੀ ਨਹੀਂ ਗਈ?
ਨਹੀਂ ਗਈ।
ਓਕੇ।
ਇਹ ਤੇ ਇਹਨਾਂ ਦਾ ਜਿਹੜਾ ਇੱਕ OSD ਆ, ਉਹ ਮੈਨੂੰ ਕਹੀ ਜਾਂਦਾ ਜੀ ਤੁਹਾਡੀ ਚਿੱਠੀ ਗਈ ਹੈ ਜੀ, ਤੁਹਾਡੀ ਚਿੱਠੀ ਗਈ ਹੈ ਜੀ। ਮੈਂ ਕਿਹਾ ਜੇ ਚਿੱਠੀ ਗਈ ਹੈ ਤਾਂ ਉਹਦੀ ਮੈਨੂੰ ਫੋਟੋਕਾਪੀ ਦੇ ਦਿਓ। ਉਸ ਟਾਈਮ ਇਹ MP election ਲੜ ਰਹੇ ਸੀ, ਮੈਂ ਸਮਾਣੇ ਦਾ ਇੰਚਾਰਜ ਸੀਗਾ।
ਠੀਕ ਹੈ ਜੀ।
ਮੈਂ ਕਿਹਾ ਜੇ ਤੁਸੀਂ ਮੈਨੂੰ ਫੋਟੋਕਾਪੀ ਨਹੀਂ ਦਿੰਦੇ ਤਾਂ ਮੈਂ ਤੁਹਾਡੇ ਲਈ ਕੰਮ ਨਹੀਂ ਕਰਦਾ।
ਠੀਕ ਹੈ।
ਬੰਦੇ ਨੇ ਮੇਰੇ ਨਾਲ ਗੱਲ ਤੱਕ ਕਰਨੀ ਜ਼ਰੂਰੀ ਨਹੀਂ ਸਮਝੀ, ਮੈਨੂੰ ਅਗਲੇ ਦਿਨ ਚੇਂਜ ਕਰਤਾ।
ਅੱਛਾ, ਤੁਹਾਨੂੰ ਸਮਾਣੇ ਦੇ ਇੰਚਾਰਜ ਤੋਂ ਚੇਂਜ ਕਰਤਾ?
ਮੈਨੂੰ ਚੇਂਜ ਕਰਤਾ। ਔਰ ਜਿਹੜੇ ਪਰਸਨਲ ਸੈਕਟਰੀ ਨੇ ਮੈਨੂੰ ਦੱਸਿਆ ਸੀਗਾ ਕਿ ਬਈ ਤੇਰੀ ਕੋਈ ਚਿੱਠੀ ਨਹੀਂ ਗਈ, ਤੈਨੂੰ ਝੂਠ ਬੋਲਿਆ ਜਾ ਰਿਹਾ, ਉਹਨੂੰ ਵੀ ਉੱਥੋਂ ਚੇਂਜ ਕਰਤਾ।
ਇਹ ਸਟੈਂਡਰਡ ਹੈ ਇਹਨਾਂ ਦੇ ਕੰਮ ਕਰਨ ਦਾ।
ਵੀ ਇੱਕ ਬਰਾਬਰ ਦੇ ਅਹੁਦੇਦਾਰ ਨੂੰ ਮਤਲਬ ਝੂਠ ਬੋਲਿਆ ਜਾਂਦਾ ਹੈ।
ਤੁਸੀਂ ਨਹੀਂ ਭੇਜ ਸਕਦੇ, ਤੁਸੀਂ ਮੈਨੂੰ ਦੱਸ ਦਿਓ ਵੀ ਇਹ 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 ਕਾਰਨ ਹੈਗੇ, ਮੈਂ ਨਹੀਂ ਭੇਜ ਸਕਦਾ, ਆਮ ਸੌਰੀ।
ਹਾਂ, ਵੀ ਨਹੀਂ ਕੰਮ ਹੋ ਸਕਦਾ।
ਤੁਸੀਂ ਝੂਠ ਕਿਉਂ ਬੋਲਦੇ ਹੋ ਯਾਰ? ਤੁਸੀਂ ਕਾਪੀ ਲੈ ਲਈ, ਫਾਈਲ ਲੈ ਲਈ ਮੇਰੇ ਤੋਂ, ਸਿਰਫ ਆਪਣੇ ਸੈਕਟਰੀ ਨੂੰ ਕਹਿਣਾ ਹੀ ਹੈ ਕਿ ਬਈ ਇਹਨੂੰ ਅੱਗੇ ਭੇਜ ਦਿਓ ਜੀ।
ਬਿਲਕੁਲ ਠੀਕ ਹੈ।
ਤੁਸੀਂ ਫਾਈਲ ਹੀ ਰੋਲ ਦਿੰਦੇ ਹੋ। ਹਾਲਾਤ ਹੋਣਗੇ ਉੱਥੇ ਕਿਵੇਂ ਸਰਕਾਰ ਚੱਲੇਗੀ?
ਹੋਰ ਪਾਰਟੀ ਜੁਆਇਨ ਕਰ ਰਹੇ ਹੋ ਕੋਈ, ਜੇ ਮੰਨ ਲਓ ਤੁਹਾਨੂੰ ਕੱਢ ਦਿੰਦੇ ਆ?
ਮੈਂ ਹਜੇ ਇਸ ਬਾਰੇ ਕੋਈ ਫੈਸਲਾ ਨਹੀਂ ਲਿੱਤਾ।
ਠੀਕ ਹੈ ਜੀ। ਕਿਸੇ ਪਾਰਟੀ ਨੇ ਅਪਰੋਚ ਕੀਤਾ ਹੋਏ?
ਕਰਦੀਆਂ ਨੇ।
ਠੀਕ ਹੈ ਜੀ।
ਪਰ ਮੈਂ ਹਜੇ ਕੋਈ ਮਨ ਨਹੀਂ ਬਣਾਇਆ।
ਠੀਕ ਹੈ ਜੀ।
ਔਰ ਹੋ ਸਕਦਾ ਅਗਲੇ ਆਉਣ ਵਾਲੇ ਦਿਨਾਂ 'ਚ ਇਹ ਮੈਨੂੰ ਕੱਢ ਦੇਣ, ਮੈਨੂੰ ਸਸਪੈਂਡ ਕਰ ਦੇਣ, ਮੇਰੇ ਤੇ ਕੋਈ ਪਰਚਾ ਪਾ ਦੇਣ ਜਾਂ ਕੋਈ ਇੱਜ਼ਤ ਹਤਕ ਦਾ ਕੁਝ ਪਾ ਦੇਣ, ਕੁਝ ਪਾ ਦੇਣ, ਕੋਈ ਗੱਲ ਨਹੀਂ, ਤਿਆਰ ਆ।
ਠੀਕ ਹੈ ਜੀ। ਹਰ ਨਤੀਜਾ ਭੁਗਤਣ ਨੂੰ ਤਿਆਰ ਹੋ।
ਜੇ ਅਸੀਂ ਆਪਣਾ ਸਾਰਾ ਯਾਨੀ ਕਿ ਭਵਿੱਖ ਛੱਡ ਕੇ, ਬੱਚਿਆਂ ਦਾ ਭਵਿੱਖ ਛੱਡ ਕੇ ਇੱਥੇ ਆ ਸਕਦੇ ਹਾਂ ਔਰ ਆਪਣੇ ਤੇ ਝੂਠੇ ਪਰਚੇ ਪਵਾ ਸਕਦੇ ਹਾਂ, ਦੇਸ਼ ਧਰੋਹ ਤੱਕ ਦੇ ਪਰਚੇ ਅਸੀਂ ਫੇਸ ਕਰ ਸਕਦੇ ਹਾਂ, ਫਿਰ ਤੁਸੀਂ ਜੋ ਕਰਨਾ ਕਰ ਲਓ ਯਾਰ।
ਦੂਜੇ ਪਰਚੇ ਲਈ ਫਿਰ ਤਿਆਰ ਹੋ।
ਇਸ ਤੋਂ ਬਾਅਦ ਤਾਂ ਕੁਝ ਨਹੀਂ ਹੋਏਗਾ। ਗੁਰੂ ਦੇ ਸਿੱਖ ਹਾਂ, ਫੌਜੀ ਹਾਂ, ਤੁਸੀਂ ਜੋ ਕਰਨਾ ਕਰ ਲਓ।
ਵੀ ਤਿਆਰ ਬਰ ਤਿਆਰ ਹੋ।
ਬਿਲਕੁਲ।
ਦੋਸਤੋ, ਆਪਾਂ ਸੁਣਿਆ ਵੀ ਮੇਜਰ ਸਾਹਿਬ ਤੋਂ ਵੀ ਕੀ ਆਮ ਆਦਮੀ ਪਾਰਟੀ ਦੀ ਕੀ ਵਰਕਿੰਗ ਹੈ। ਦੇਖਦੇ ਹਾਂ ਵੀ ਮੇਜਰ ਸਾਹਿਬ ਦਾ ਕਹਿਣਾ ਸਹੀ ਹੁੰਦਾ ਹੈ ਵੀ ਇਹਨਾਂ ਦੇ ਉੱਤੇ ਕਾਰਵਾਈ ਕਰਦੇ ਹੈ ਕਿ ਨਹੀਂ ਕਰਦੇ। ਇਹਨਾਂ ਸਵਾਲਾਂ ਦੇ ਨਾਲ ਦੁਬਾਰਾ ਮੇਜਰ ਸਾਹਿਬ ਨਾਲ ਮੁਲਾਕਾਤ ਕਰਾਂਗੇ ਕੁਝ ਸਮੇਂ ਬਾਅਦ। ਗੱਲਬਾਤ ਲਈ ਮੇਜਰ ਸਾਹਿਬ ਬਹੁਤ ਬਹੁਤ ਧੰਨਵਾਦ ਤੁਹਾਡਾ।
Thank you ਜੀ, thank you.